ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸਮਰਾਲਾ ਦੀ ਅਨਾਜ ਮੰਡੀ ਦੇ ਵਿੱਚ 24 ਅਗਸਤ ਨੂੰ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਹੈ। ਅੱਜ ਮਾਰਕੀਟ ਕਮੇਟੀ ਵਿੱਚ ਹੋਈ ਮੀਟਿੰਗ ਦੌਰਾਨ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਮਿਲ ਕੇ ਇਹ ਫੈਸਲਾ ਲਿਆ ਗਿਆ। ਕਿਸਾਨ ਯੂਨੀਅਨ BKU Rajewal ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੀ ਜਿੱਤ ਹੋਈ ਹੈ, ਜਿਸ ਕਾਰਨ ਸਰਕਾਰ ਨੂੰ ਇਹ ਸਕੀਮ ਵਾਪਸ ਲੈਣੀ ਪਈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ 65,000 ਏਕੜ ਜ਼ਮੀਨ ਹਾਸਲ ਕੀਤੀ ਜਾਣੀ ਸੀ, ਪਰ ਪਿੰਡਾਂ ਦੇ ਕਿਸਾਨਾਂ ਨੇ ਇਸ ਦਾ ਡਟ ਕੇ ਵਿਰੋਧ ਕੀਤਾ। ਇਸ ਜਿੱਤ ਦੀ ਖੁਸ਼ੀ ਵਿੱਚ 24 ਅਗਸਤ ਨੂੰ ਦਾਣਾ ਮੰਡੀ ਵਿੱਚ ਵੱਡਾ ਇਕੱਠ ਕੀਤਾ ਜਾਣਾ ਹੈ, ਜਿਸ ਵਿੱਚ 1 ਲੱਖ ਤੋਂ ਵੱਧ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਮੌਕੇ ਹੋਰ ਮਹੱਤਵਪੂਰਨ ਐਲਾਨ ਵੀ ਕੀਤੇ ਜਾਣਗੇ।
ਦੋਸਤੋ, ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦੇ ਮੌਕੇ ਤੇ ਸਰਕਾਰ ਨੇ ਸਾਡੇ ਸੰਘਰਸ਼ ਦੀ ਬਦੌਲਤ ਜਿਹੜੀ ਇਹ ਸਕੀਮ ਵਾਪਸ ਕੀਤੀ ਆ, 24 ਅਗਸਤ ਨੂੰ ਸਮਰਾਲੇ 'ਚ ਮੋਰਚੇ ਵੱਲੋਂ ਇੱਕ ਬਹੁਤ ਹੀ ਮੈਗਾ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਜਿੱਤ ਰੈਲੀ ਦੇ ਰੂਪ 'ਚ। ਮੋਰਚੇ ਨੇ ਉਸ ਲਈ ਇੱਕ ਪ੍ਰਬੰਧਕੀ ਕਮੇਟੀ ਬਣਾਈ ਸੀ। ਅੱਜ ਉਸ ਪ੍ਰਬੰਧਕੀ ਕਮੇਟੀ ਦੀ ਵਧਾਈ ਹੋਈ ਮੀਟਿੰਗ ਸੀ। ਪ੍ਰਬੰਧਕੀ ਕਮੇਟੀ ਤੋਂ ਇਲਾਵਾ ਕੁਝ ਹੋਰ ਸਾਥੀ ਵੀ ਅਸੀਂ ਅੱਜ ਪ੍ਰਬੰਧਾਂ ਦੇ ਮੱਦੇਨਜ਼ਰ ਅੰਤਮ ਛੋਹਾਂ ਦੇਣ ਲਈ ਕੁਝ ਚੀਜ਼ਾਂ ਲਈ ਅੱਜ ਇਹ ਸਾਰੇ ਅਸੀਂ ਇਕੱਠੇ ਹੋਏ ਸੀ, ਜਿਹਦੇ 'ਚ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ, ਸਰਦਾਰ ਹਰਿੰਦਰ ਸਿੰਘ ਲੱਖੋਵਾਲ ਸਾਹਿਬ, ਸਰਦਾਰ ਬਲਜੀਤ ਸਿੰਘ ਗਰੇਵਾਲ ਜੀ, ਰਮਿੰਦਰ ਸਿੰਘ ਪਟਿਆਲਾ, ਬਲਦੇਵ ਸਿੰਘ ਨਿਹਾਲਗੜ੍ਹ ਜੀ ਔਰ ਪਾਲ ਮਾਜਰਾ ਜੀ, ਪਰਮਿੰਦਰ ਸਿੰਘ ਪਾਲ ਮਾਜਰਾ ਜੀ, ਗੁਰਜੰਟ ਸਿੰਘ ਜੀ, ਇੰਦਰਪਾਲ ਜੀ, ਮੁਕੇਸ਼ ਚੰਦਰ ਜੀ, ਜੰਗਵੀਰ ਚੌਹਾਨ ਜੀ, ਬਲਦੇਵ ਲਤਾਲਾ ਜੀ, ਅਵਤਾਰ ਸਿੰਘ ਮੇਹਲੋਂ ਸਾਹਿਬ, ਗੱਗੀ ਧਾਲੀਵਾਲ, ਇਸ ਤਰ੍ਹਾਂ ਤੇ ਕੁਝ ਹੋਰ ਸਾਡੇ ਸਾਥੀ ਅੱਜ ਇਸ ਪ੍ਰਬੰਧਕੀ ਜ਼ਿੰਮੇਵਾਰੀਆਂ ਨੂੰ ਅੰਤਮ ਛੋਹਾਂ ਦੇਣ ਲਈ ਅਸੀਂ ਇਕੱਠੇ ਹੋਏ ਹਾਂ। ਅਸੀਂ ਕੀ ਫੈਸਲੇ ਕੀਤੇ ਨੇ, ਇਸ ਬਾਰੇ ਮੈਂ ਬਲਬੀਰ ਸਿੰਘ ਰਾਜੇਵਾਲ ਸਾਹਿਬ ਤੇ ਹਰਿੰਦਰ ਸਿੰਘ ਲੱਖੋਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਾਰੀ-ਵਾਰੀ ਉਹ ਤੁਹਾਡੇ ਨਾਲ ਬਰੀਫ ਕਰ ਦੇਣਗੇ। ਪਹਿਲਾਂ ਲੱਖੋਵਾਲ ਸਾਹਿਬ ਆਪਣੀ ਗੱਲ ਜਿਹੜੀ ਉਹ ਕਹਿਣਗੇ।
24 ਅਗਸਤ ਨੂੰ ਜਿਹੜੀ ਸਾਡੀ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਆ, ਤੁਸੀਂ ਦੇਖੋਗੇ ਵੀ ਐਡੀ ਮਹਾਪੰਚਾਇਤ ਪੰਜਾਬ 'ਚ ਕਦੇ ਹੋਈ ਨਹੀਂ ਹੋਣੀ। ਐਡੇ ਵੱਡੇ ਪ੍ਰਬੰਧ, ਇੰਨਾ ਲੋਕਾਂ ਦਾ ਹੁੰਗਾਰਾ, ਕਿਸਾਨਾਂ ਮਜ਼ਦੂਰਾਂ ਦਾ, ਹਰ ਵਰਗ ਦਾ ਸਾਨੂੰ ਵੱਡਾ ਹੁੰਗਾਰਾ ਮਿਲ ਰਿਹਾ। ਸਾਡੇ ਵਰਕਰ ਵੀ ਜਾ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ ਤੇ ਕਿਸਾਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਲੱਖਾਂ ਤੋਂ ਉੱਪਰ ਕਿਸਾਨ ਇੱਥੇ ਪਹੁੰਚਣਾ ਚਾਹੀਦਾ।
ਬਕਾਇਦਾ ਅੱਜ ਡਿਊਟੀਆਂ ਲੱਗ ਗਈਆਂ ਨੇ, ਲੰਗਰ ਕਮੇਟੀ ਦੀ ਡਿਊਟੀ ਲੱਗ ਗਈ ਆ, ਪ੍ਰਬੰਧਾਂ ਦੀ ਡਿਊਟੀ, ਸਟੇਜ ਪ੍ਰਬੰਧਾਂ ਦੀ ਡਿਊਟੀ ਲੱਗ ਰਹੀ ਆ, ਸਟੇਜ ਸੰਚਾਲਨ ਦੀ ਜਿਹੜੀ ਡਿਊਟੀ ਆ ਲੱਗ ਰਹੀ ਆ। ਕੋਈ ਲੰਗਰ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ, ਕੋਈ ਪ੍ਰਬੰਧਾਂ ਦੀ ਘਾਟ ਇੱਥੇ ਨਹੀਂ ਆਉਣ ਦਿੱਤੀ ਜਾਵੇਗੀ। ਤੇ ਇਸ ਲਈ ਇੱਕ ਅੱਜ ਕਮੇਟੀ ਨੇ ਮੀਟਿੰਗ ਕੀਤੀ ਆ। ਮੀਟਿੰਗ 'ਚ ਜਿਹੜੀਆਂ ਆਪਸੀ ਵਿਚਾਰਾਂ ਹੋਈਆਂ ਨੇ, ਹੁਣ ਮੈਂ ਰਾਜੇਵਾਲ ਸਾਹਿਬ ਨੂੰ ਕਹੂੰਗਾ
ਦੋਸਤੋ, ਖੁਸ਼ੀ ਹੈ ਵੀ ਅਸੀਂ ਸਰਕਾਰ ਦਾ ਮੂੰਹ ਮੋੜ ਸਕੇ ਸਾਰੇ ਲੋਕਾਂ ਦੀ ਮਦਦ ਦੇ ਨਾਲ। ਜਿਹੜੀ 65,533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਖੋਹੀ ਜਾ ਰਹੀ ਸੀ, ਇੱਕ ਐਸਾ ਵਰੋਲਾ ਸਾਰੇ ਪੰਜਾਬ ਵਿੱਚ ਉੱਠਿਆ ਇਹਦੇ ਵਿਰੁੱਧ ਤੇ ਲੋਕ ਆਪ ਮੁਹਾਰੇ ਬੋਰਡ ਲਾਉਣ ਲੱਗ ਪਏ ਸੀ ਵੀ ਸਾਡੇ ਪਿੰਡਾਂ 'ਚ ਨਾ ਵੜਿਓ। ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰੈਲੀ ਕੀਤੀ, ਉਹਨੇ ਤਾਂ ਇੱਕ ਤਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਿਲਾ ਕੇ ਰੱਖ ਦਿੱਤਾ ਸੀ। ਉਹਦਾ ਨਤੀਜਾ ਇਹ ਹੋਇਆ ਵੀ ਸਰਕਾਰ ਮਜਬੂਰ ਹੋਈ, ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ। ਔਰ ਇਹਦੀ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਜਿਨ੍ਹਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ, ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ, ਜਿਹਦੇ 'ਚ ਜਿਹੜਾ ਹੈਗਾ FTA ਦੇ ਉੱਤੇ, ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਭਾਰਤ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ। ਹੁਣ ਪਿਛਲੇ ਦਿਨੀ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਉ ਕਰ ਦਿੱਤੀ। ਉਹਦੇ ਨਾਲ ਜਿਹੜੇ ਕਾਟਨ ਗਰੋਅਰਸ ਨੇ, ਖਾਸ ਤੌਰ ਤੇ ਮਹਾਰਾਸ਼ਟਰ ਦੇ ਸਭ ਤੋਂ ਵੱਧ ਉੱਥੇ ਦੇ ਕਿਸਾਨ ਡੁੱਬਣਗੇ। ਇਸੇ ਤਰ੍ਹਾਂ ਸਾਨੂੰ ਡਰ ਹੈ ਵੀ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲ੍ਹ ਨਾ ਦੇਣ, ਤੇ ਜੇ ਉਹ ਖੋਲ੍ਹਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ। ਇਸੇ ਤਰ੍ਹਾਂ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ। ਪੰਜਾਬ ਦਾ ਧਰਤੀ ਹੇਠਲਾ ਪਾਣੀ, ਰਿਪੋਰਟਸ ਆ ਗਈਆਂ, ਕੈਂਸਰਸ ਹੋ ਗਿਆ। ਜਿਹੜੀ ਅਗਲੀ ਸਤ੍ਹਾ ਹੈ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ, ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਹਾਂ। ਔਰ ਇਸੇ ਤਰ੍ਹਾਂ ਕੋਆਪਰੇਟਿਵ, ਇਹ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵ ਘਾਟੇ 'ਚ ਨੇ। ਸਰਕਾਰ ਤੇ ਅਫਸਰਸ਼ਾਹੀ ਦੀ ਲੁੱਟ ਕਾਰਨ ਇਹ ਸਾਰਾ ਕੋਆਪਰੇਟਿਵ ਅਦਾਰਾ ਡੁੱਬ ਗਿਆ। ਔਰ ਹੁਣ ਉਤੋਂ ਭਾਰਤ ਸਰਕਾਰ ਕੋਆਪਰੇਟਿਵ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ, ਕਿਉਂਕਿ ਇਹ ਸਟੇਟ ਸਬਜੈਕਟ ਹੈ। ਹੁਣ ਇਹ ਮਹਿਕਮਾ ਚਲਾ ਗਿਆ ਹੋਮ ਮਿਨਿਸਟਰ ਦੇ ਕੋਲ ਕੋਆਪਰੇਟਿਵ ਦਾ, ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ, ਉਹਦੇ ਤੇ ਵੀ ਅਸੀਂ ਕਬਜ਼ਾ ਕਰ ਲਈਏ। ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ, ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਇਆ ਸ਼ੂਗਰ ਮਿੱਲਾਂ ਵੱਲ ਗੰਨੇ ਦੀ ਕੀਮਤ ਦਾ ਬਕਾਇਆ ਖੜ੍ਹਾ ਹੈ। ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ। ਤੋ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ। ਤੇ ਜਿਹੜੀ ਇੱਕ ਹੜ੍ਹਾਂ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ 2023 ਚ ਵੀ ਹੜ੍ਹ ਆਏ, ਸਰਕਾਰ ਨੇ ਗੱਲਾਂ ਹੀ ਕੀਤੀਆਂ, ਕਿਸੇ ਨੂੰ ਕੋਈ ਇੱਕ ਧੇਲੇ ਦੀ ਕੋਈ ਮਦਦ ਨਹੀਂ ਦਿੱਤੀ। ਇਸ ਵਾਰੀ ਫੇਰ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਨੂੰ ਅਫਸੋਸ ਹੈ, ਜਿਹੜੇ ਰੋਜ਼ ਲੋਕ ਪਾਣੀ ਲਈ ਰੌਲਾ ਪਾਉਂਦੇ ਸੀ, ਇਹ ਅੱਜ ਉਹ ਸਾਰੇ ਚੁੱਪ ਨੇ। ਪੰਜਾਬ ਇਕੱਲਾ ਹੀ ਇਹਦੀ ਮਾਰ ਜਿਹੜੀ ਉਹ ਝੱਲ ਰਿਹਾ। ਇਸ ਕਰਕੇ ਇਹਨਾਂ ਮੁੱਦਿਆਂ ਤੇ ਅਸੀਂ ਤਿਆਰੀ ਕੀਤੀ ਹੈ। ਗੈਦਰਿੰਗ ਦਾ ਸਾਡੀ ਆਪਣੀ ਸਮਝ ਤੋਂ ਬਾਹਰ ਹੈ, ਐਡਾ ਵੱਡਾ ਇਕੱਠ ਹੋਏਗਾ। 1 ਲੱਖ ਬੰਦੇ ਦਾ ਤਾਂ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ। ਇਹ ਤੋਂ ਅੰਦਾਜ਼ਾ ਲਾ ਲਓ, ਬਹੁਤ ਸਾਰੇ ਆਪਣਾ ਨਾਲ ਵੀ ਲੈ ਕੇ ਆਉਣਗੇ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਅਸੀਂ ਇਹ ਜੇਤੂ ਰੈਲੀ ਕਰਨ ਜਾ ਰਹੇ ਹਾਂ। ਇਹਦੇ ਬਾਅਦ ਫਿਰ ਅਗਲਾ ਪ੍ਰੋਗਰਾਮ 24 ਨੂੰ ਅਨਾਉਂਸ ਕਰਾਂਗੇ। ਬਹੁਤ ਬਹੁਤ ਧੰਨਵਾਦ।